ਗਾਇਜ਼, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਔਰ ਗੁੱਡ ਈਵਨਿੰਗ, ਈਵਨਿੰਗ ਹੋ ਚੁੱਕੀ ਹੈ ਔਰ ਟਾਈਮ ਹੋ ਗਿਆ 7:45। ਔਰ ਅੱਜ ਮੰਮਾ ਦੀ ਹਾਲਤ ਠੀਕ ਠੀਕ ਨਹੀਂ ਲੱਗ ਰਹੀ ਮੈਨੂੰ। ਗਾਇਜ਼, ਆ ਦੇਖੋ, ਮੰਮਾ ਦਾ ਇੱਕ ਤਾਂ ਕੁਝ ਪਤਾ ਨਹੀਂ ਲੱਗਦਾ, ਮਿੰਟਾਂ 'ਚ ਬੀਪੀ ਡਾਊਨ ਹੋ ਜਾਂਦਾ। ਆ ਦੇਖੋ ਗਾਇਜ਼, ਮੈਂ ਨੇਲਸ ਉਤਾਰ ਰਹੀ ਸੀ, ਮੰਮਾ ਅੱਧੇ ਉਤਰ ਗਏ, ਅੱਧੇ ਰਹਿ ਗਏ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਫੋਨ ਨੂੰ ਘੱਟ ਹਿਲਾਓ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਦੇਖਿਆ, ਫੋਨ ਬਹੁਤ ਹਿਲਾਉਂਦੀ ਆ। ਹੋਰ ਸਾਰੇ ਕਿਵੇਂ ਹੋ ਜੀ? ਸਾਡੇ ਤਾਂ ਅੱਜ ਮੌਸਮ ਬਹੁਤ ਖਰਾਬ ਆ ਤੇ ਮੈਂ ਬਸ ਮਤਲਬ ਕਿ ਪਤਾ ਨਹੀਂ ਕੀ ਗੱਲ ਆ, ਜਿੱਦਣ ਦੀ ਮੈਂ ਵਿਆਹ ਤੋਂ ਆਈ ਆ ਨਾ, ਮੇਰੇ ਤੋਂ ਵਲੌਗ ਵੀ ਨਹੀਂ ਸ਼ੂਟ ਹੋ ਰਿਹਾ, ਨਾਲੇ ਨਾ ਤਬੀਅਤ ਠੀਕ ਨਹੀਂ ਲੱਗਦੀ, ਮਤਲਬ ਕਿ ਠੀਕ ਵੀ ਹੋ ਜਾਂਦੀ, ਐਕਟਿਵ ਵੀ ਹੋ ਜਾਂਦੀ ਹੈ, ਜਦ ਇੱਕੋ ਲਖਤ ਤਾਂ ਡਾਊਨ ਡਾਊਨ ਜਿਹਾ ਸਰੀਰ ਲੱਗਣ ਲੱਗ ਜਾਂਦਾ। ਹੁਣ ਦੁਪਹਿਰੇ ਤੱਕ ਐਨ ਠੀਕ ਸੀਗਾ, ਚਾਹ ਚੂਹ ਪੀਤੀ, ਐਨ ਵਧੀਆ ਸੀਗਾ। ਉਸ ਤੋਂ ਬਾਅਦ ਮੈਂ ਵਲੌਗ ਐਡਿਟ ਕੀਤਾ, ਵਲੌਗ ਐਡਿਟ ਕਰਕੇ ਪਾਇਆ, ਮੈਂ ਨੇਲਸ ਉਤਾਰ ਤੇ ਮਤਲਬ ਕਿ ਉੱਤਰ ਗਏ ਸੀ, ਆ ਦੋ ਉੱਤਰ ਗਏ ਸੀਗੇ, ਇੱਕ ਆਹ, ਇੱਕ ਆਹ ਉਂਗਲੀ ਦਾ ਆਹ, ਫਿਰ ਮੈਂ ਹੌਲੀ ਹੌਲੀ ਆਪੇ ਉਤਾਰ ਤੇ।
ਮੰਮਾ, ਜੋ ਗਮ ਲੱਗੀ ਹੋਈ ਹੈ ਨਾ ਇਹਨੂੰ, ਉਹ ਗਰਮ ਪਾਣੀ ਦੇ ਵਿੱਚ ਰੱਖ ਕੇ ਨਾ ਉਤਾਰ ਲਿਓ, ਉਤਰ ਜਾਣੀ ਆ।
ਉਹ ਚੱਲ ਹੋ ਜੂਗੀ, ਇਹ ਤਾਂ ਨਿਕਲ ਜਾਣੀ ਆਪੇ, ਉਤਰ ਜਾਣੀ ਆ।
ਨਹੀਂ ਉਤਰ ਜਾਣੀ ਆ।
ਮੈਂ ਭਾਂਡੇ ਭੁੰਡੇ ਧੋਣੇ ਆ ਤਾਂ ਹੋ ਜਾਣਾ। ਵੈਸੇ ਵੀ ਇੱਧਰਲੇ ਹੱਥਾਂ 'ਚ ਥੋੜ੍ਹੀ ਜਿਹੀ ਪ੍ਰੋਬਲਮ ਕੱਪੜੇ ਧੋਣ ਚ ਆਉਂਦੀ ਸੀ, ਜਾਂ ਕੱਪੜੇ ਖਿੱਚਦੇ ਸੀ ਨਾ, ਫਿਰ ਨੇਲ ਮੁੱਚਦੇ ਸੀਗੇ, ਪੇਨ ਹੁੰਦੀ ਸੀਗੀ, ਫਿਰ ਤਾਂ ਕਰਕੇ ਉੱਧਰਲੇ ਆਪਣੇ ਹੈਗੇ ਨੇ ਅੱਜ। ਤੇ ਬਾਕੀ ਜੀ ਹੁਣ 8 ਵੱਜਣੇ ਵਾਲੇ ਆ। ਸ਼ਾਇਦ ਪਾਪਾ ਨੂੰ ਮੈਂ ਕਿਹਾ ਦੇਖੀ ਬਾਹਰੋਂ ਹੀ ਕੁਛ ਲੈ ਆਇਓ, ਵੀ ਨਹੀਂ ਹੈਗੀ ਸੈੱਟ ਜਾਂ ਨਹੀਂ ਸਰੀਰ ਲੈ ਸੱਚ ਫੋਨ ਹੋਇਆ ਬਹੁਤ ਹਿਲਾਉਂਦੀ ਆ, ਬਹੁਤ ਹਿੱਲਦਾ ਵੀ ਬਾਹਰੋਂ ਹੀ ਕੁਛ ਲੈ ਆਇਓ, ਵੀ ਮੈਨੂੰ ਇੱਕੋ ਲੱਤ ਨਾ ਐਂ ਪਤਾ ਨਹੀਂ ਕੀ ਹੋ ਗਿਆ ਤੀ, ਵੀ ਮਤਲਬ ਕਿ ਹੁਣ ਮੇਰਾ ਐਂ ਉੱਠਣ ਨੂੰ ਦਿਲ ਨਹੀਂ ਕਰਦਾ ਸੀਗਾ, ਇੰਨੀ ਤਬੀਅਤ ਜੀ ਡਾਊਨ ਹੋ ਗਈ ਸੀਗੀ, ਵੀ ਜਿਵੇਂ ਨਾ ਬੀਪੀ ਨਹੀਂ ਘੱਟ ਜਾਂਦਾ, ਐਂ ਹੁੰਦਾ।
ਔਰ ਨਹੀਂ ਹਿਲਾ ਰਹੀ। ਮੈਂ ਜਾਵਾਂ ਹੁਣ ਮੰਮਾ?
ਕਿੰਨੇ ਦਿਨ ਹੋ ਗਏ ਮੇਰੇ ਤੋਂ ਐਂ ਹੁੰਦਾ, ਜਿੱਦੇ ਅਸੀਂ ਵਿਆਹ ਤੋਂ ਆਏ ਆ ਨਾ, ਮਤਲਬ ਕਿ ਬੀਪੀ ਨਾ ਲੋ ਜਿਹਾ ਹੋ ਜਾਂਦਾ, ਵੀ ਲੋ ਲੋ ਜਿਹਾ ਲੱਗਣ ਲੱਗ ਜਾਂਦਾ ਵੀ ਬੀਪੀ ਲੋ ਹੋ ਗਿਆ। ਤੇ ਹੁਣ ਦੇਖੋ ਸ਼ਾਇਦ ਪਾਪਾ ਕੀ ਲੈ ਕੇ ਆਉਣਗੇ, ਕਿਹਾ ਤਾਂ ਹੈਗਾ, ਮੈਂ ਕਿਹਾ ਲੈ ਆਇਓ, ਵੀ ਮੇਰੇ ਤੋਂ ਹੁਣ ਨਹੀਂ ਸਬਜ਼ੀ ਸੁਬਜ਼ੀ ਬਣਨੀ, ਟਾਈਮ ਬਹੁਤ ਹੋ ਗਿਆ, 8 ਤਾਂ ਵੱਜਣੇ ਵਾਲੇ ਨੇ।
ਦੇਖਦੇ ਹਾਂ ਫਿਰ ਅੱਜ ਪਾਪਾ ਕੀ ਲੈ ਕੇ ਆਉਂਦੇ ਆ,
ਕਿਉਂਕਿ ਮੈਂ ਨਾ ਵਲੌਗ ਐਡਿਟ ਕਰਕੇ ਮੇਰੀ ਅੱਖ ਲੱਗ ਗਈ, ਵਲੌਗ ਪਾਉਣ ਲੱਗ ਗਈ, ਬਸ ਉਹ ਤੋਂ ਬਾਅਦ ਤਾਂ ਐਂ ਹੋ ਗਿਆ।
ਕਿਉਂਕਿ ਮੈਂ
ਹੁਣ ਆਹ ਇੱਕ ਗਰਦਨ ਮੇਰੀ ਬਹੁਤ ਦਰਦ ਕਰਦੀ ਆ।
ਵਲੋਗ ਐਡਿਟ ਕਰਕੇ ਮੇਰੀ ਅੱਖ ਲੱਗ ਗਈ।
ਇੱਕ ਇੰਨਾ ਮੌਸਮ ਗੰਦਾ, ਸਵੇਰ ਦਾ ਮੀਂਹ ਪੈ ਰਿਹਾ, ਚੱਜ ਨਾਲ ਨਾ ਪੈਂਦਾ ਹੀ ਆ ਨਾ ਹਟਦਾ, ਹਵਾ ਜਿਹੜੀ ਚੱਲਦੀ ਉਹ ਹਵਾ ਬਿਮਾਰ ਕਰ ਰਹੀ ਆ, ਗੰਦੀ ਜਿਹੀ ਹਵਾ ਚੱਲਦੀ ਆ, ਮਤਲਬ ਕਿ ਹੱਡਾਂ 'ਚ ਨੂੰ ਠੰਡੀ ਹਵਾ ਚੱਲਦੀ ਆ, ਨਿਕਲ ਰਹੀ ਆ। ਤੇ ਬਸ ਜੀ ਹੁਣ ਦੇਖਦੇ ਹਾਂ, ਹੁਣ ਰੋਟੀ ਦਾ ਤਾਂ ਹੁਣ ਕੈਂਸਲ ਕਰਾਂਗੇ, ਸ਼ਾਇਦ ਪਾਪਾ ਹੀ ਕੁਛ ਲੈ ਕੇ ਆਉਣਗੇ, ਵੀ ਮਤਲਬ ਕਿ ਜੇ ਕੁਛ ਵੀ ਖਾਣ ਨੂੰ ਦੇਖਦੇ ਹਾਂ ਕੀ ਲੈ ਕੇ ਆਉਂਦੇ ਨੇ।
ਅੱਡਾ ਦੇ ਵਿੱਚ ਨਾ
ਹੁਣ ਤਾਂ ਮੇਰੇ ਆਹ ਚੀਜ਼ਾਂ 'ਚ ਇੰਨਾ ਦਰਦ ਹੋ ਰਿਹਾ ਨਾ, ਐਂ ਲੱਗਦਾ ਵੀ ਮੈਨੂੰ ਬੁਖਾਰ, ਵੀ ਮੈਨੂੰ ਫੀਵਰ ਹੋ ਜਾਣਾ, ਆਹ ਚੀਜ਼ਾਂ ਦੁਖ ਰਹੀਆਂ।
ਰੋਟੀ ਹੁਣ ਕੈਂਸਲ।
ਇੱਦਾਂ ਰੋਜ਼ ਹੀ ਹੁੰਦਾ ਏ ਮੇਰੇ ਨਾਲ। ਮੈਂ ਕੱਲ੍ਹ ਵੀ ਕਿਹਾ ਸੀ, ਮੇਰੇ ਮੰਮੀ ਕਹਿੰਦੇ ਵੀ ਤੂੰ ਆਪਣਾ ਬੀਪੀ ਵਗੈਰਾ ਦੇਖ ਲੈ ਚੈੱਕ ਕਰਾ ਕੇ, ਵੀ ਬੀਪੀ ਨਾ ਘੱਟਦਾ ਹੋਵੇ, ਹੈ ਨਾ।
ਬਾਕੀ ਮੈਂ ਕਦੇ ਹੁਣ ਇੰਨਾ ਛੇਤੀ ਕਰਾਇਆ ਵੀ ਨਹੀਂ ਹੈਗਾ BP ਵਗੈਰਾ, ਮੈਨੂੰ ਕਾਫੀ ਟਾਈਮ ਹੋ ਗਿਆ ਚੈੱਕ ਕਰਵਾਏ ਨੂੰ। ਚਲੋ ਹੋ ਜਾਊਗਾ ਸੈੱਟ, ਹੁਣ ਤਾਂ ਪੈਣਾ ਹੀ ਆ ਰਾਤ ਨੂੰ। ਅਤੇ ਵਲੋਗ ਅੱਜ ਮੈਂ ਕੁਛ ਵੀ ਸ਼ੂਟ ਨਹੀਂ ਕੀਤਾ ਹੈਗਾ, ਕਿਉਂਕਿ ਅੱਜ ਮਤਲਬ ਕਿ ਸਵੇਰ ਦੀ ਲਾਈਟ ਗਈ ਹੋਈ ਸੀਗੀ, ਕੰਮ ਕਾਰ ਸਾਰੇ ਹੀ ਪਏ ਨੇ, ਮਤਲਬ ਕਿ ਝਾੜੂ ਲਾ ਲਿਆ ਸੀ ਮੈਂ, ਪੋਚਾ ਨਹੀਂ ਸੀਗਾ ਲਗਾਇਆ, ਕਿਉਂਕਿ ਮੈਨੂੰ ਇਹ ਸੀ ਵੀ ਟੈਂਕੀ ਨਾ ਪਾਣੀ ਨਾ ਖਤਮ ਹੋ ਜਾਵੇ। ਅਤੇ ਬਾਹਰ ਹਵਾ ਚੱਲੀ ਜਾਂਦੀ ਹੈ, ਮੌਸਮ ਬਹੁਤ ਖਰਾਬ ਆ, ਅਤੇ ਕੱਪੜੇ ਵੀ ਧੋਣ ਨੂੰ ਪਏ ਨੇ ਸਾਰੇ, ਫਿਰ ਅੱਜ ਧੋ ਨਹੀਂ ਹੋਏ ਹੈਗੇ। ਅਤੇ ਕੱਲ੍ਹ ਆਏ ਸੀਗੇ ਸਾਡੇ ਮਾਮਾ ਮਾਮੀ ਜੀ, ਅਤੇ ਉਹ ਸਾਡੇ ਲਈ ਲੈ ਕੇ ਆਏ ਸੀਗੇ ਗਿਫਟਸ, ਵਿਆਹ ਦੇ ਜਿਹੜੇ ਦਿੰਦੇ ਹੁੰਦੇ ਆ, ਸ਼ਗਨ ਦਿੰਦੇ ਹੁੰਦੇ ਨੇ, ਹੈ ਨਾ। ਦਿਖਾਵਾਂ ਤੁਹਾਨੂੰ ਕੀ ਕੀ ਲੈ ਕੇ ਆਏ ਸੀਗੇ। ਇਹ ਤਾਂ ਸਹਿਜ ਦੇ ਪਾਪਾ ਦੀ ਮਤਲਬ ਕਿ ਕੋਟੀ ਕਹਿ ਲਓ, ਸਵੈਟ ਸ਼ਰਟ ਕਹਿ ਲਓ, ਹੈ ਨਾ। ਦਿਖਾਉਂਦੀ ਹਾਂ ਤੁਹਾਨੂੰ।
ਮਿਕਸ ਹੈ।
ਇਹ ਵਾਲੀ ਲੈ ਕੇ ਆਏ ਨੇ ਸਹਿਜ ਦੇ ਪਾਪਾ ਦੇ ਲਈ। ਬਹੁਤ ਸੋਹਣੀ ਲੱਗੀ ਆ, ਕਲਰ ਵੀ ਬਹੁਤ ਪਿਆਰਾ ਲੱਗਿਆ ਅਤੇ ਵੈਸੇ ਵੀ ਬਹੁਤ ਸੋਹਣੀ ਆ, ਹੈ ਨਾ। ਅਤੇ ਬੈਕ ਵੀ ਇੱਦਾਂ ਹੀ ਬਣੀ ਹੋਈ ਆ। ਇਹ ਸਹਿਜ ਦੇ ਪਾਪਾ ਲਈ ਦੇ ਕੇ ਗਏ ਨੇ, ਹੈ ਨਾ, ਮਾਮੀ ਜੀ ਹੋਣੀ, ਮਤਲਬ ਕਿ ਮੈਰਿਜ ਦੇ ਗਿਫਟਸ। ਹਜੇ ਉਹ ਕਰਨੇ ਨੇ, ਰੱਖੇ ਨਹੀਂ ਹੈਗੇ, ਇੱਥੇ ਹੀ ਪਏ ਸੀਗੇ। ਅਤੇ ਇਹ ਮੇਰੇ ਲਈ ਸੂਟ ਸੀਗਾ। ਇਹ ਸੂਟਸ ਨਾ ਬੱਚਿਆਂ ਨੇ ਖੋਲ੍ਹ ਕੇ ਨਾ ਉਹ ਕਰਤਾ,
ਸੈਰ ਨੇ ਖੋਲਿਆ।
ਮਤਲਬ ਕਿ ਹਾਂ, ਹੈਗਾ ਸਾਊ ਬੱਚਾ।
ਸਭ ਬੱਚਾ।
ਮਤਲਬ ਕਿ ਨਾ ਤੈਅ ਖਰਾਬ ਕਰਤੀ ਬੱਚਿਆਂ ਨੇ ਸੂਟਸ ਦੀ।
ਬੱਚਿਆਂ ਨੇ ਨਹੀਂ, ਸਹਿਜ ਨੇ।
ਹੁਣ ਇਹਨੂੰ ਮੈਂ ਸਹੀ ਕਰਕੇ ਰੱਖੂੰਗੀ। ਚੱਲ ਕੋਈ ਨਾ, ਲੜੋ ਨਾ। ਇਹ ਮੇਰਾ ਸੂਟ ਆ। ਇਹ ਨਾ ਇਹਦੇ 'ਚ ਥੋੜ੍ਹਾ ਜਿਹਾ ਡਾਰਕ ਬਲੈਕ ਲੱਗ ਰਿਹਾ, ਪਰ ਬਲੈਕ ਕਲਰ ਨਹੀਂ ਹੈਗਾ। ਫੋਨ 'ਚ ਬਲੈਕ ਜਿਹਾ ਲੱਗ ਰਿਹਾ, ਇਹ ਨਾ ਗ੍ਰੇ ਕਲਰ ਦਾ। ਇਹ ਮੈਨੂੰ ਮਾਮੀ ਜੀ ਉਹਨਾਂ ਨੇ ਮੇਰੇ ਦਿਓਰ ਦੇ ਵਿਆਹ ਦਾ ਸੂਟ ਦਿੱਤਾ ਏ, ਇਹ ਵਾਲਾ। ਅਤੇ ਇੱਦਾਂ ਇਹ ਬਾਰਡਰ ਬਣਿਆ ਹੋਇਆ ਨੀਚੇ, ਅਤੇ ਉੱਪਰ ਨੂੰ ਆਪਣਾ ਇਹ ਆਹ ਵਾਲੀ ਉੱਪਰ ਨੂੰ ਕਢਾਈ ਜਾ ਰਹੀ ਹੈ ਅਤੇ ਉਹ ਨੈਕ ਬਣਿਆ ਹੋਇਆ। ਅਤੇ ਇਹ ਸਹਿਜ ਦੇ ਪਾਪਾ ਦੀ, ਅਤੇ ਇਹ ਦੁਪੱਟਾ ਹੈ, ਨਾ। ਦੁਪੱਟਾ ਕਢਾਈ ਬਾਰਡਰ 'ਤੇ ਕਢਾਈ ਕੀਤੀ ਹੋਈ ਆ, ਹੈ ਨਾ। ਅਤੇ ਬੱਚਿਆਂ ਨੂੰ ਸ਼ਗਨ ਦੇ ਕੇ ਗਏ ਸੀਗੇ, ਹੈ ਨਾ। ਬਹੁਤ ਬਹੁਤ ਧੰਨਵਾਦ ਆ, ਹੈ ਨਾ। ਇਹਨਾਂ ਦੀ ਤਾਂ ਚਲੋ ਲੋੜ ਨਹੀਂ ਸੀਗੀ। ਮੈਂ ਤਾਂ ਦੇਖੇ ਵੀ ਨਹੀਂ ਹੈਗੇ ਵੀ ਮਾਮੀ ਜੀ ਹੋਣੀ ਕੀ ਲੈ ਕੇ ਆਏ, ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ, ਮੈਂ ਵਲੋਗ ਵੀ ਨਹੀਂ ਸ਼ੂਟ ਕਰ ਸਕੀ ਹੈਗੀ ਉਹਨਾਂ ਦਾ। ਇਹ ਤਾਂ ਜਦੋਂ ਉਹ ਚਲੇ ਗਏ, ਮੈਂ ਬਾਅਦ 'ਚ ਲਿਫਾਫਾ ਪਿਆ ਦੇਖਿਆ ਵੀ ਮਾਮੀ ਜੀ ਨੇ ਤੇ ਲਿਫਾਫਾ ਬੈੱਡ 'ਤੇ ਧਰ ਕੇ ਚਲੇ ਗਏ, ਬਾਅਦ ਵਿੱਚ ਦੇਖਿਆ। ਚਲੋ thank you ਮਾਮੀ ਜੀ, ਬਹੁਤ ਸੋਹਣਾ ਸੂਟ ਆ, ਬਹੁਤ ਸੋਹਣਾ, ਜਿੰਨਾ ਵੀ ਤੁਸੀਂ ਕਰਕੇ ਗਏ ਆ, ਬਹੁਤ ਵਧੀਆ ਕਰਕੇ ਗਏ ਹੋ।
ਮੰਮਾ, ਮੇਰੀ ਐਕਟਿੰਗ ਦਿਖਾਇਓ ਮੰਮਾ, ਮੇਰੀ ਐਕਟਿੰਗ ਦਿਖਾਇਓ।
ਤੇ ਬਾਅਦ 'ਚ ਦਿਖਾਉਣੀ ਆ ਪੁੱਤ। ਤੇ ਇਹ ਤਾਂ ਮੈਂ ਬਾਅਦ 'ਚ ਦੇਖਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਮਾਮੀ ਜੀ ਹੋਣੀ, ਹੈ ਨਾ, ਇਹ ਲੈ ਕੇ ਆਏ ਨੇ। ਤੇ ਬਾਕੀ ਬੱਚਿਆਂ ਨੂੰ ਉਹ ਸ਼ਗਨ ਦੇ ਕੇ ਗਏ ਨੇ, ਹੈ ਨਾ।
ਦਿਖਾਇਓ।
ਲਓ, ਪਹਿਲਾਂ ਉਹਦੀ ਐਕਟਿੰਗ ਦੇਖ ਲਓ।
ਤੁਸੀਂ ਪਾਇਓ।
1, 2, 3.
Wow, very nice. Abhijot ਦੀ ਐਕਟਿੰਗ ਦੇਖ ਲਓ ਬਈ, ਐਕਟਿੰਗ, ਐਕਟਿੰਗ। ਇਹ ਕੀ ਦੇਖਣੀ ਆ?
ਐਕਟਿੰਗ।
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 ਐਕਟਿੰਗ ਕਹਿਣ ਲੱਗੇ, ਪਹਿਲਾਂ ਐਕਟਿੰਗ ਕਹਿਣਾ ਹੁੰਦਾ ਸੀ ਇਹ। ਤੇ ਇਹ ਆ ਜੀ ਮੇਰਾ ਸੂਟ, ਇਹਨੂੰ ਹੁਣ ਆਪਾਂ ਸਟਿਚ ਕਰਵਾਵਾਂਗੇ, ਪਰ ਹਜੇ ਨਹੀਂ ਕਰਾਉਂਦੇ ਹੈਗੇ ਕਿਉਂਕਿ ਹੁਣ ਤਾਂ ਪਹਿਲੇ ਹੀ ਸਟਿਚਿੰਗ ਦੇ ਪੈਸੇ ਬਹੁਤ ਹੋ ਗਏ ਸੀਗੇ। ਕਰਾਵਾਂਗੇ ਆਪਾਂ, ਕੋਈ ਗੱਲ ਨਹੀਂ।
ਸੂਟ ਆਪਾਂ ਸਟਿਚ ਨਹੀਂ ਕਰਾਉਣਾ ਜੀ।
ਤੇ ਬਾਕੀ ਜੀ
ਬਾਕੀ ਜੀ
ਕੰਮ ਦੇਖੋ, ਤੁਹਾਨੂੰ ਮੈਂ ਦੱਸਿਆ ਨਾ ਵੀ ਬਾਹਰ ਮੌਸਮ ਦਿਖਾਵਾਂ ਤੁਹਾਨੂੰ ਕਿਵੇਂ ਦਾ। ਇੱਕ ਮਿੰਟ ਰੁਕੋ, ਇੱਕ ਮਿੰਟ, ਕਿਚਨ ਦੇ ਵਿੱਚ ਹਨੇਰਾ ਪਿਆ। ਮੈਂ ਬਾਹਰ ਮੌਸਮ ਦਿਖਾਉਂਦੀ ਹਾਂ, ਤੁਸੀਂ ਵੀ ਦੱਸੋ ਸਾਰੇ ਜਣੇ ਤੁਹਾਡੇ ਕਿਵੇਂ ਦਾ। ਆਹ ਦੇਖੋ, ਕਿਣਮਿਣ ਕਿਣਮਿਣ ਹੋ ਰਹੀ ਹੈ, ਹੁਣ ਵੀ ਬਾਰਿਸ਼ ਹੋ ਗਈ ਹੈ, ਹੁਣ ਤੇਜ਼ ਹੋ ਗਈ। ਅਭੀ ਨਾ ਬਾਹਰ ਨਿਕਲ ਪੁੱਤ, ਤੇਜ਼ ਹੋ ਗਈ।
ਦੇਖੋ ਗਾਇਸ, ਸਾਡੇ ਕੋਲ ਕਿਸੇ ਥੈਲਾ ਪਤੰਗ ਆ ਗਿਆ।
ਹਾਂ, ਕਿਸੇ ਵਾਟਰਪ੍ਰੂਫ ਪਤੰਗ, ਕਿਸੇ ਨੇ ਨਾ ਥੈਲੇ ਦਾ ਪਤੰਗ ਬਣਾਇਆ ਹੋਇਆ, ਥੈਲਾ ਨਹੀਂ ਹੁੰਦਾ ਹੈਗਾ, ਉਹਦਾ ਪਤੰਗ ਬਣਾਇਆ ਹੋਇਆ, ਦੇਖਿਆ।
ਵਾਟਰਪ੍ਰੂਫ ਪਤੰਗ। ਵਾਟਰਪ੍ਰੂਫ ਪਤੰਗ ਹੈ ਸਾਡਾ।
ਸ਼ਾਇਦ ਇਹ ਉਰੇ ਆ ਕੇ ਗਿਰ ਗਿਆ, ਲੋ ਉੱਥੇ ਰੱਖ ਦੇ ਪੁੱਤ।
ਨੇੜੇ।
ਆਹ ਦੇਖੋ ਬਾਹਰ ਮੀਂਹ ਪੈ ਰਿਹਾ ਤੇ ਹਵਾ ਦੇਖੋ। ਓਏ!
ਸੌਰੀ।
ਆਹ ਦੇਖੋ, ਹਵਾ ਦੇਖੋ ਕਿੰਨੀ ਚੱਲ ਰਹੀ ਆ। ਤੇ ਆਹ ਸਵੇਰ ਦਾ ਗਤੀ ਗਾਹ ਜਿਹਾ ਪਿਆ ਹੋਇਆ, ਮੈਨੂੰ ਇੰਨਾ ਗੰਦਾ ਲੱਗਦਾ ਹੈ ਜਾਂ ਮੌਸਮ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗਾ। ਨਾ ਕੰਮ ਹੁੰਦੇ ਨੇ ਨਾ ਕੁਛ। ਹੁਣ ਕੱਪੜਿਆਂ ਦੀ ਇੰਨੀ ਟੈਨਸ਼ਨ ਲੱਗੀ ਪਈ ਆ, ਕਿਉਂਕਿ ਬੱਚਿਆਂ ਦੀਆਂ ਡਰੈਸਾਂ ਹਨਾ, ਕਾਫੀ ਕੁਛ ਉਹ ਪਿਆ ਏ। ਆਹ ਸਾਡੇ ਨਾ ਇੱਕ ਵੀਰਾ ਸੀਗਾ ਟਰੈਕਟਰ 'ਤੇ ਨਾ, ਮਤਲਬ ਕਿ ਆਪਣੀ ਖੇਤੀ ਆਪਦੇ ਘਰ ਦੀ ਕਰਦੇ ਨੇ ਉਹ, ਪਤਾ ਨਹੀਂ ਕਿੱਥੋਂ ਤੋਂ ਆਏ ਸੀਗੇ। ਤੇ ਉਹਨਾਂ ਕੋਲ ਗੋਭੀ ਬਹੁਤ ਸੋਹਣੀ ਸੀਗੀ। ਉਹ ਕਹਿੰਦੇ ਅਸੀਂ ਆਪਣੀ ਘਰ ਦੀ ਖੇਤ ਦੀ ਲਾ ਕੇ ਆਪੇ ਫਿਰ ਵੇਚਦੇ ਹਾਂ, ਮਤਲਬ ਮੰਡੀ ਵਗੈਰਾ 'ਚ ਕਹਿੰਦਾ ਨਹੀਂ ਸਿੱਟਦੇ ਅਸੀਂ ਭੈਣੇ, ਅਸੀਂ ਆਪੇ ਵੇਚਦੇ ਹਾਂ। ਚਲੋ ਵੇਚਣੀ ਵੀ ਚਾਹੀਦੀ, ਇਹਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ, ਕਿਉਂਕਿ ਆਪਣੇ ਲੋਕਾਂ ਨੇ ਨਾ ਸ਼ਰਮ ਕਰ ਕਰਕੇ, ਦੇਖੋ ਹੁਣ ਜਿਵੇਂ ਆਪਾਂ ਸਬਜ਼ੀ ਵਾਲਿਆਂ ਤੋਂ ਲੈਂਦੇ ਹਾਂ, ਮੰਡੀ 'ਚ ਰੇਟ ਲੱਗਦਾ ਸਿਰਫ 2-2 ਰੁਪਈਏ ਲੈਂਦੇ ਨੇ ਹਨਾ, ਮੰਡੀ ਦੇ ਵਿੱਚ 2 ਰੁਪਈਏ ਕਿੱਲੋ ਨੂੰ, 3 ਰੁਪਈਏ ਕਿੱਲੋ ਨੂੰ ਹਨਾ। ਤੇ ਉਹੀ ਜੇ ਉਹ ਆਪ ਨਾ ਆਪਣੀ ਮਿਹਨਤ ਕਰਦੇ ਨੇ ਨਾ, ਆਪਣੀ ਮਿਹਨਤ ਦੇ ਨਾਲ ਉਹ 10 ਰੁਪਈਏ ਕਿੱਲੋ ਵੇਚ ਕੇ ਗਏ ਨੇ, ਕਿੰਨਾ ਫਾਇਦਾ ਹੁੰਦਾ ਏ ਹਨਾ। ਮੰਡੀਆਂ 'ਚ ਸਿੱਟਣ ਨਾਲੋਂ ਤਾਂ ਨਾ ਜਿਹੜੇ ਵੀਰੇ ਵੀ ਸਬਜ਼ੀਆਂ ਲਾਉਂਦੇ ਨੇ ਹਨਾ, ਕੋਈ ਵੀ ਖੇਤੀ ਕਰਦਾ, ਉਹ ਜਕੋ ਨਾ ਇਹ ਕੰਮ ਦੇ ਵਿੱਚ ਵੀ ਹਾਂ ਵੀ ਅਸੀਂ ਖੇਤੀ ਕਰਦੇ ਹਾਂ ਤਾਂ ਅਸੀਂ ਵੇਚਣੀ ਨਹੀਂ ਹੈਗੀ, ਸਾਨੂੰ ਜੱਕ ਆ ਵੀ ਲੋਕ ਕੀ ਕਹਿਣਗੇ ਜੱਟਾਂ ਦੇ ਮੁੰਡੇ ਹੋ ਕੇ ਵੀ ਹਾਂ ਇਹ ਸਬਜ਼ੀਆਂ ਵੇਚਦੇ ਨੇ। ਪਰ ਬਹੁਤ ਇਹ ਤੁਹਾਡੇ ਲਈ ਗਲਤ ਆ, ਕਿਉਂਕਿ ਤੁਹਾਡਾ ਉੱਥੇ ਰੇਟ 2-2 ਰੁਪਈਏ, 1-1 ਰੁਪਈਏ ਚੀਜ਼ਾਂ ਲੱਗ ਰਹੀਆਂ ਨੇ। ਤੁਸੀਂ ਆਪਣੀ ਆਪ ਮਿਹਨਤ ਇੰਨੀ ਕਰਕੇ ਬੀਜਦੇ ਹੋ, ਆਪ ਇੰਨੀ ਮਿਹਨਤ ਕਰਦੇ ਹੋ, ਕਿਉਂਕਿ ਸਬਜ਼ੀ ਤੇ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ ਨਾ। ਤੇ ਉਹ ਵੀਰਾ ਦੇਖ ਲਓ ਹੁਣ ਆਪਣੀ ਆਪ ਗੁਰਸਿੱਖ ਸੀਗਾ, ਬਹੁਤ ਸੋਹਣਾ ਸਰਦਾਰ ਵੀਰਾ ਸੀ, ਆਪਣਾ ਟਰੈਕਟਰ ਤੇ ਰੱਖੀ ਹੋਈ ਸੀ, ਵੇਚ ਰਹੇ ਸੀਗੇ। ਕਹਿੰਦਾ ਭੈਣੇ ਅਸੀਂ ਆਪਣੀ ਆਪੇ ਸਬਜ਼ੀ ਲਾ ਕੇ ਆਪੇ ਵੇਚ ਜਾਂਦੇ ਹਾਂ ਹਨਾ। ਤੇ ਆਹ ਕੰਮ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਉੱਥੇ 2 ਰੁਪਏ ਕਿੱਲੋ ਨੂੰ ਵਿਕਣੀ ਸੀਗੀ, ਇੱਥੇ ਦੇਖ ਲਓ 10 ਰੁਪਏ ਕਿੱਲੋ ਨੂੰ ਵੇਚ ਰਹੇ ਸੀਗੇ। ਤੇ ਮੈਂ ਕਿਹਾ ਚੱਲ ਪਰੌਂਠੇ ਵਗੈਰਾ ਬਣਾ ਦੂੰਗੀ ਬੱਚਿਆਂ ਨੂੰ, ਕਿਉਂਕਿ ਗੋਭੀ ਦਾ ਦਿਲ ਨਹੀਂ ਕਰਦਾ ਖਾਣ ਨੂੰ।
ਰੋਣ ਲੱਗ ਗਈ?
ਵਿੱਚ ਵਿੱਚ। ਹਾਂਜੀ।
ਰੋਣ ਨਹੀਂ ਲੱਗੀ ਮੈਂ ਪੁੱਤ। ਮੈਂ ਨਾ ਨਾ ਰੋਣਾ ਕਾਹਤੇ ਆ, ਮੈਂ ਵੈਸੇ ਦੱਸ ਰਹੀ ਹਾਂ ਵੀ ਇਹ ਕੰਮ ਆਪਾਂ ਕਰ ਤਾਂ ਲੈਂਦੇ ਹਾਂ ਹਨਾ, ਵੀ ਆਪਣਾ ਨਾ ਆਪਣੀ ਮਿਹਨਤ ਨੂੰ ਐਵੇਂ ਖੂਹ 'ਚ ਨਾ ਸੁੱਟਿਆ ਕਰੋ, ਖੂਹ 'ਚ ਨਾ ਪਾਇਆ ਕਰੋ ਹਨਾ।
ਉਹਦੀ ਬਾਤ ਤੋਂ ਪਤਾ ਲੱਗ।
ਵੀ ਆਪਣਾ ਆਪ ਆਪੇ ਬੀਜ ਕੇ ਆਪੇ ਆਪਣਾ ਵੱਢ ਕੇ ਆਪੇ ਵੇਚਿਆ ਕਰੋ। ਇਹ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ, ਕੰਮ ਕਰਨ 'ਚ ਕੋਈ ਮਿਹਣਾ ਨਹੀਂ ਹੈਗਾ। ਜੇ ਸੰਗਣਾ ਤਾਂ ਬੁਰੇ ਕੰਮਾਂ ਕੋਲੋਂ ਸੰਗੋ ਹਨਾ, ਮਿਹਨਤ ਵਿੱਚ ਸੰਗਣ ਦੀ ਕੋਈ ਉਹ ਨਹੀਂ ਹੈਗੀ। ਮਿਹਨਤ ਨਾਲ ਬਹੁਤ ਅੱਗੇ ਤੱਕ ਬੰਦਾ ਜਾ ਸਕਦਾ। ਕਿੱਥੇ 2 ਰੁਪਈਏ, ਕਿੱਥੇ ਉਹਦੀ ਗੋਭੀ ਅੱਜ 10 ਰੁਪਈਏ ਹਨਾ ਵਿਕ ਰਹੀ ਸੀਗੀ, ਔਰ ਹਰ ਕੋਈ ਲੈ ਵੀ ਰਿਹਾ ਸੀਗਾ। ਸਾਹਮਣੇ ਵਾਲੇ ਆਂਟੀ ਸਾਡੇ ਉਹ ਲੈ ਰਹੇ ਸੀਗੇ। ਮੈਂ ਕਿਹਾ ਜਦੋਂ ਮੈਂ ਦੇਖਿਆ, ਮੈਂ ਲਾਈਟ ਦੇਖਣ ਗਈ ਸੀਗੀ ਵੀ ਲਾਈਟ ਹੈਗੀ ਆ ਗੁਆਂਢੀਆਂ ਦੇ, ਤੇ ਫਿਰ ਮੈਂ ਵੀ ਲੈ ਲਈ ਸੀਗੀ ਕਿੱਲੋ। ਤੇ ਹੁਣ ਆਪਾਂ ਇੱਥੇ ਭਾਂਡੇ ਪਏ ਨੇ ਥੋੜ੍ਹੇ ਜਿਹੇ, ਉਹ ਮਾਂਜ ਦਾਂਗੇ। ਹੁਣ ਦੇਖੋ ਸਹਿਜ ਦੇ ਪਾਪਾ ਕੀ ਲੈ ਕੇ ਆਉਂਦੇ ਨੇ। ਤੇ ਪਾਣੀ ਵੀ ਭਰ ਕੇ ਰੱਖਣਾ ਸਹਿਜ ਪੀਣ ਨੂੰ, ਆਹ ਡਿਨਰ ਸੈੱਟ ਜਿਹਾ ਉਹਦੇ ਵਿੱਚ ਰੱਖਣਾ। ਮੈਂ ਤਾਂ ਬਸ ਸਹਿਜ ਤੂੰ ਕਟਾਈ ਖਾ ਲੈਣੀ ਆ ਮੇਰੇ ਤੋਂ, ਤੂੰ ਟਲ ਜਿਆ ਕਰ। ਤੂੰ ਸਾਰਾ ਸੂਟ ਖਰਾਬ ਕਰਕੇ ਰੱਖਿਆ ਹੋਇਆ, ਫਿਰ ਮੰਨਦੀ ਨਹੀਂ ਹੁੰਦੀ, ਮੰਮਾ ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ। ਦੁਪੱਟਾ ਲੈ ਲੈ ਕੇ ਦੇਖਦੀ ਆ। ਚੱਲ ਤੇ
ਗਾਇਸ, ਮੰਮਾ ਨੇ ਦੁਪੱਟਾ ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਬਸ ਜੀ। ਤੇ ਹੁਣ ਭਾਂਡੇ ਮਾਂਜਣ ਲਾਣੇ ਆ, ਹੁਣ ਭਾਂਡੇ ਮਾਂਜ ਕੇ ਹਲੇ ਇੱਕ ਦੁੱਧ ਵਾਲਾ ਉਹ ਸੱਚ ਖਾਲੀ ਕਰਨਾ ਸੱਚ।
ਤੇ ਬਸ ਕੀ? ਮੈਂ ਵਿੱਚ ਹੀ ਆ ਗਈ।
ਬਾਕੀ ਨਾ ਤੁਹਾਨੂੰ ਮੈਂ ਹੋਰ ਇੱਕ ਗੱਲ ਦੱਸਦੀ ਹਾਂ ਹਨਾ, ਮੈਨੂੰ ਇੰਨਾ ਮਤਲਬ ਕਿ ਪਿਆਰ ਮਿਲਿਆ, ਮੈਂ ਸੋਚਿਆ ਨਹੀਂ ਸੀਗਾ ਵੀ ਮੈਨੂੰ ਇੰਨਾ ਪਿਆਰ ਕਦੇ ਮਿਲੂਗਾ ਜ਼ਿੰਦਗੀ ਦੇ ਵਿੱਚ ਹਨਾ। ਕਿਉਂਕਿ ਉਹ ਦੀਦੀ ਅੱਗੇ ਵੀ ਆਉਂਦੇ ਸੀਗੇ ਹਨਾ ਪਿੰਡ ਦੇ ਵਿੱਚ, ਅੱਗੇ ਵੀ ਮਿਲ ਮਿਲ ਕੇ ਨਹੀਂ ਕਦੇ ਗਏ, ਮੈਂ ਅੱਜ ਤੱਕ ਦੇਖੇ ਹੀ ਨਹੀਂ ਹੈਗੇ, ਮੈਨੂੰ 15 ਸਾਲ ਹੋ ਗਏ ਨਾ ਹੁਣ, ਮਤਲਬ ਕਿ ਮੈਨੂੰ ਨਹੀਂ ਪਤਾ ਵੀ ਉਹ ਕਦੇ ਆਏ ਨੇ ਕਿ ਨਹੀਂ। ਉਹ ਨਾ ਦੀਦੀ ਸਾਡੇ ਉੱਧਰਲੇ ਘਰਾਂ ਦੇ ਕੋਲ ਹੀ ਘਰ ਆ, ਉੱਧਰ ਰਹਿੰਦੇ ਨੇ, ਮਤਲਬ ਕਿ ਵਿਆਹੇ ਹੋਏ ਨੇ, ਮੈਰਿਡ ਨੇ, 10 ਸਾਲ ਹੋ ਗਏ, ਨਾ 10 ਸਾਲ ਨਹੀਂ ਸੌਰੀ, ਮਤਲਬ ਕਿ ਪਤਾ ਨਹੀਂ ਮੈਨੂੰ ਵੀ, ਮੈਂ ਨਹੀਂ ਮੈਨੂੰ ਉਹਨਾਂ ਬਾਰੇ ਕੁਛ ਵੀ ਪਤਾ ਹੈ ਨਾ ਵੀ ਕਿੰਨੇ ਸਾਲ ਹੋ ਗਏ ਮੈਰਿਜ ਹੋਈ ਨੂੰ। ਤੇ ਸਹਿਜ ਦੇ ਪਾਪਾ ਦੇ ਨਾਲ ਪੜ੍ਹਦੇ ਹੁੰਦੇ ਸੀਗੇ ਉਹ ਦੀਦੀ, ਪਤਾ ਨਹੀਂ ਕਿਵੇਂ ਉਹਨਾਂ ਨੂੰ ਮੇਰਾ ਵਲੌਗ ਚੈਨਲ ਪਤਾ ਲੱਗਿਆ ਨਾ, ਉਹ ਬਾਹਰ ਕੈਨੇਡਾ 'ਚ ਗਏ ਹੋਏ ਨੇ, ਉੱਥੇ ਹੀ ਰਹਿੰਦੇ ਨੇ ਹਨਾ। ਉਹ ਦੀਦੀ ਸਪੈਸ਼ਲ ਆ ਕੇ ਮਿਲ ਕੇ ਗਏ ਨੇ, ਮੈਂ ਤੁਹਾਨੂੰ ਪਿਕ ਲਗਾਉਂਗੀ ਵਿੱਚ। ਉਹ ਇੰਨੇ ਮਤਲਬ ਕਿ ਮੈਨੂੰ ਇੰਨਾ ਜ਼ਿਆਦਾ ਹਨਾ ਮੋਟੀਵੇਟ ਕਰਕੇ ਗਏ ਨੇ ਨਾ। ਮੈਨੂੰ ਤੁਹਾਨੂੰ ਮੈਂ ਦੱਸਦੀ ਹਾਂ, ਇੱਕ ਮਿੰਟ ਰੁਕੋ, ਮੈਂ ਭਾਂਡੇ ਮਾਂਜ ਲਵਾਂ। ਵੀ ਉਹਨਾਂ ਨੇ ਮੈਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ ਨਾ, ਐਪਰੀਸ਼ੀਏਟ ਇੰਨਾ ਜ਼ਿਆਦਾ ਕੀਤਾ। ਉਹ ਕਹਿੰਦੇ ਭਾਬੀ ਜੀ ਅਸੀਂ 10 ਸਾਲਾਂ ਤੋਂ ਮੈਂ ਕੁਛ ਵੀ ਪਿੰਡ ਦਾ ਨਹੀਂ ਸੀ ਦੇਖਿਆ, ਕੋਈ ਆਪਣਾ ਗੁਰਦੁਆਰਾ ਸਾਹਿਬ, ਪਿੰਡ ਦੀਆਂ ਕੁੜੀਆਂ ਬੁੜੀਆਂ, ਮੈਂ ਕੋਈ ਮੇਲਾ ਹੈ ਨਾ ਪਿੰਡ ਦਾ ਹੈ ਨਾ, ਤੁਸੀਂ ਸਾਰਾ ਕੁਛ ਦਿਖਾਇਆ।
ਤੇ ਮਤਲਬ ਕਿ ਤੁਹਾਡਾ ਬੋਲਣਾ, ਗੱਲਾਂ ਕਰਨ ਦਾ ਹੈ ਨਾ, ਵੀ ਮੈਨੂੰ ਇੰਨਾ ਵਧੀਆ ਲੱਗਿਆ ਨਾ, ਵੀ ਮੈਂ ਬਹੁਤ ਨੂੰ ਕਹਿੰਦੇ ਅੱਗੇ ਵੀ ਸ਼ੇਅਰ ਕੀਤਾ। ਵੀ ਉਹ ਕਹਿੰਦੇ ਵੀ ਮੈਂ ਕਿਹਾ ਸੋਚਿਆ ਉਹਨਾਂ ਦੇ ਬੱਚੇ ਹੈ ਨਾ, ਉਹ ਕਹਿਣ ਅਸੀਂ ਤੁਹਾਡੇ ਫੈਨ ਆ, ਅਸੀਂ ਦੀਦੀ ਦੀਆਂ ਦੋ ਬੇਟੀਆਂ ਸੀਗੀਆਂ, ਕਹਿੰਦੇ ਅਸੀਂ ਫੈਨ ਆ ਨਾ। ਮੈਂ ਕਿਹਾ ਬੇਟਾ ਫੈਨ ਨਾ ਕਹੋ, ਆਪਾਂ ਫੈਨ ਫੂਨ ਕੋਈ ਕਿਸੇ ਦੇ ਨਹੀਂ ਹੈਗੇ, ਮੈਂ ਤੁਹਾਡੀ ਮਾਮੀ ਆ ਹੈ ਨਾ, ਜਦੋਂ ਤੁਹਾਡਾ ਦਿਲ ਕਰੂਗਾ ਤੁਸੀਂ ਆਇਓ ਮਿਲਣ। ਪਰ ਮੈਂ ਨਾ ਸੁੱਤੀ ਪਈ ਸੀਗੀ, ਉਹ ਦੀਦੀ ਹੋਣੀ ਬਿਨਾਂ ਦੱਸੇ ਅਚਾਨਕ ਹੀ ਆ ਗਏ ਸੀਗੇ। ਅਸੀਂ ਉਦੋਂ ਅੰਮ੍ਰਿਤਸਰ ਸਾਹਿਬ ਤੋਂ ਆਏ ਸੀਗੇ ਤੇ ਮੇਰੇ ਤੋਂ ਗਲਤੀ ਹੋ ਗਈ, ਮੈਂ ਉਹਨਾਂ ਦੀ ਵੀਡੀਓ ਨਹੀਂ ਬਣਾ ਸਕੀ, ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਆਪਾਂ ਸੁੱਤੇ ਪਏ ਹੋਈਏ ਔਰ ਜਿਨ੍ਹਾਂ ਨੂੰ ਆਪਾਂ ਜਾਣਦੇ ਨਾ ਹੋਈਏ, ਇੱਕਦਮ ਹੀ ਆ ਕੇ ਕੁੰਡਾ ਖੜਕਾਉਣ ਤਾਂ ਉਹ ਮਿਲਣ ਆਉਣ ਨਾ, ਆਪਾਂ ਥੋੜ੍ਹੇ ਜਿਹੇ ਹੋ ਜਾਂਦੇ ਹਾਂ ਵੀ ਹਾਏ ਕੀ ਕਰੀਏ ਹੈ ਨਾ, ਵੀ ਕਿਵੇਂ ਥੋੜ੍ਹਾ ਜਿਹਾ ਹੁੰਦਾ ਏ। ਤੇ ਦੀਦੀ ਦਾ ਨੇਚਰ ਇੰਨਾ ਵਧੀਆ ਸੀ, ਮੈਨੂੰ ਇੰਨਾ ਐਪਰੀਸ਼ੀਏਟ ਕੀਤਾ, ਇੰਨਾ ਐਪਰੀਸ਼ੀਏਟ ਕੀਤਾ, ਮੈਨੂੰ ਸ਼ਗਨ ਵੀ ਦੇ ਕੇ ਗਏ ਨੇ, ਤੁਹਾਨੂੰ ਸੱਚ ਦੱਸਾਂ। ਪਰ ਮੈਂ ਲੈਣਾ ਨਹੀਂ ਸੀਗਾ, ਪਰ ਦੀਦੀ ਕਹਿੰਦੇ ਨਹੀਂ ਵੀ ਮੈਂ ਦੇਣਾ ਜ਼ਰੂਰ ਆ ਤੁਹਾਨੂੰ ਵੀ ਭਾਬੀ ਜੀ, ਪਰ ਮੈਂ ਤੁਹਾਨੂੰ ਇਹੀ ਕਹਿੰਦੀ ਹਾਂ ਵੀ ਚਲੋ ਮੈਨੂੰ ਮਿਲਣ ਆਉਂਦੇ ਹੁੰਦੇ ਜ਼ਰੂਰ ਮਿਲ ਕੇ ਜਾਓ, ਕੋਈ ਗੱਲ ਨਹੀਂ, ਪਰ ਮੈਨੂੰ ਕੁਛ ਵੀ ਦੇ ਕੇ ਨਾ ਜਾਇਆ ਕਰੋ, ਮੈਨੂੰ ਪਿਆਰ ਦੀ ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ, ਬਸ ਉਹੀ ਕਰ ਦਿਆ ਕਰੋ ਹੈ ਨਾ। ਉਹ ਕਹਿੰਦੇ ਵੀ ਜਿੰਨਾ ਹੋ ਸਕਦਾ ਵੀ ਪਿੱਛੇ ਨੂੰ ਨਹੀਂ ਹੁਣ ਤੁਸੀਂ ਮੁੜਨਾ, ਅੱਗੇ ਨੂੰ ਚੱਲਿਓ ਹੈ ਨਾ। ਤੇ ਇੱਕ ਦੀਦੀ ਹੋਰ ਸੀ ਨਾਲ, ਉਹ ਕਹਿੰਦੇ ਸੀ, ਕਹਿੰਦੇ ਹੋਰ ਤਾਂ ਕੋਈ ਪ੍ਰੋਬਲਮ ਨਹੀਂ, ਵੀ ਜਦੋਂ ਲੋਕ ਗਲਤ ਮਲਤ ਕਮੈਂਟ ਕਰਨ ਲੱਗ ਜਾਂਦੇ ਨੇ ਹੈ ਨਾ, ਵੀ ਉਦੋਂ ਹੀ ਥੋੜ੍ਹਾ ਜਿਹਾ ਦੁੱਖ ਜਿਹਾ ਲੱਗਦਾ ਹੁੰਦਾ ਹੈ ਨਾ। ਪਰ ਉਹ ਦੀਦੀ ਇੰਨੇ ਜ਼ਿਆਦਾ ਨਾਈਸ ਸੀ ਨਾ, ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ, ਬਿਲਕੁਲ ਲੋਕਾਂ ਦੀ ਪਰਵਾਹ ਨਹੀਂ ਕਰਨੀ, ਕਹਿੰਦੇ ਲੋਕਾਂ ਦਾ ਕੰਮ ਹੁੰਦਾ ਭੌਂਕਣਾ, ਬੋਲਣਾ, ਠੀਕ ਆ। ਕਹਿੰਦੇ ਚੰਗੇ ਮਾੜੇ ਕਮੈਂਟ ਵੀ ਆਉਣਗੇ, ਕੋਈ ਚੱਕਰ ਨਹੀਂ ਹੁੰਦਾ, ਤੁਸੀਂ ਕਿਸੇ ਦੀ ਪਰਵਾਹ ਕਰੇ ਬਿਨਾਂ ਨਾ ਅੱਗੇ ਚੱਲਦੇ ਜਾਇਓ। ਤੁਸੀਂ ਕੋਈ ਮਾੜਾ ਕੰਮ ਨਹੀਂ ਕਰ ਰਹੇ, ਤੁਸੀਂ ਇੰਨਾ ਸੋਹਣਾ ਆਪਣਾ ਪੰਜਾਬੀ ਵਿਰਸਾ, ਆਪਣਾ ਪਿੰਡ, ਆਪਣਾ ਸਭ ਕੁਛ ਦਿਖਾ ਰਹੇ ਹੋ ਹੈ ਨਾ, ਆਪਣਾ ਰਹਿਣ ਸਹਿਣ, ਤੇ ਤੁਸੀਂ ਕੋਈ ਵੀ ਉਹ ਨਹੀਂ ਕਰਦੇ ਹੈਗੇ। ਤੇ ਇਹੀ ਗੱਲ ਕੱਲ੍ਹ ਮੇਰਾ ਦਿਓਰ ਵੀ ਕਹਿ ਕੇ ਗਿਆ ਹੈ ਨਾ, ਆਇਆ ਸੀਗਾ, ਉਹਨੇ ਵੀ ਕਿਹਾ ਵੀ ਭਾਬੀ ਜੀ ਕਹਿੰਦਾ ਹੁਣ ਪਿੱਛੇ ਨਾ ਮੁੜਿਓ, ਹੁਣ ਤਾਂ ਅੱਗੇ ਨੂੰ ਹੀ ਵਧਿਓ, ਪਿੱਛੇ ਨੂੰ ਨਹੀਂ ਮੁੜਨਾ ਹੈਗਾ। ਤੇ ਮਾਮਾ ਜੀ ਇੰਨੇ ਖੁਸ਼ ਹੋਏ, ਮਾਮਾ ਜੀ ਕਹਿੰਦੇ ਮੇਰੇ ਦੋਸਤ ਇੱਕ ਰਾਂਚੀ 'ਚ ਸੀਗੇ ਅੰਕਲ ਹੈ ਨਾ, ਹੋਰ ਹੋਣੇ ਨੇ ਬਾਹਰ ਹੈ ਨਾ, ਜਿਹੜੇ ਮੈਰਿਜ ਵਿੱਚ ਨਹੀਂ ਆ ਸਕੇ। ਜਿਹੜੇ ਰਾਂਚੀ ਵਾਲੇ ਅੰਕਲ ਸੀ ਉਹਨਾਂ ਨੇ ਮੈਰਿਜ 'ਚ ਆਉਣਾ ਸੀ, ਉਹ ਬਿਮਾਰ ਵਗੈਰਾ ਸੀਗੇ, ਉਹ ਤਾਂ ਕਰਕੇ ਆ ਨਹੀਂ ਸਕੇ। ਉਹ ਅੰਕਲ ਕਹਿੰਦੇ ਵੀ ਮਤਲਬ ਕਿ ਨਾ ਵੀ ਇਹ ਬੇਟੀ ਕੌਣ ਆ ਹੈ ਨਾ, ਜਿਹੜੀ ਵਲੋਗ ਬਣਾਉਂਦੀ ਆ ਪੁੱਤ ਪਿੱਛੋਂ, ਵੀ ਕੌਣ ਆ ਹੈ ਨਾ। ਮਾਮਾ ਜੀ ਨੇ ਸੈਂਡ ਕੀਤਾ ਸੀਗਾ ਮੈਰਿਜ ਦਾ, ਫਿਰ ਮਾਮਾ ਜੀ ਨੇ ਦੱਸਿਆ ਵੀ ਸਾਡੀ ਨੂੰਹ ਆ ਹੈ ਨਾ। ਉਹ ਇੰਨੇ ਖੁਸ਼ ਹੋਏ ਵੀ ਕਿੰਨਾ ਵਧੀਆ ਵਲੋਗ ਬਣਾਇਆ, ਵੀ ਸਾਡਾ ਵਲੋਗ ਦੇਖ ਕੇ ਵੀ ਸਾਡਾ ਦਿਲ ਕਰਿਆ ਵੀ ਅਸੀਂ ਕਿਉਂ ਨਹੀਂ ਆਏ ਮੈਰਿਜ ਦੇ ਵਿੱਚ, ਵੀ ਅਸੀਂ ਆਉਣਾ ਸੀਗਾ ਹੈ ਨਾ, ਅਸੀਂ ਵੀ ਇੱਕ ਨੇ ਨੱਚਣਾ ਟੱਪਣਾ ਸੀ, ਅਸੀਂ ਮਸਤੀ ਪੂਰੀ ਕਰਨੀ ਸੀਗੀ ਹੈ ਨਾ, ਵੀ ਇੰਨਾ ਦਿਲ ਲੱਗਿਆ ਦੇਖ ਕੇ ਵਲੋਗ। ਵੀ ਮਤਲਬ ਕਿ ਮੈਨੂੰ ਸਾਰਿਆਂ ਨੇ ਐਪਰੀਸ਼ੀਏਟ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਵੀ ਹੁਣ ਤੱਕ ਕੀਤਾ ਹੈ ਨਾ। ਹਜੇ ਮੈਨੂੰ ਇਹੋ ਜਿਹਾ ਕੋਈ ਇਨਸਾਨ ਨਹੀਂ ਮਿਲਿਆ ਵੀ ਜਿਹਨੇ ਮੈਨੂੰ ਪਿੱਛੇ ਨੂੰ ਖਿੱਚਣ ਦੀ ਹੈ ਨਾ ਕੋਸ਼ਿਸ਼ ਕੀਤੀ ਹੋਵੇ, ਕਿਉਂਕਿ ਮੇਰੇ ਫੈਮਿਲੀ ਮੈਂਬਰਸ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਾਰੇ ਆ ਰਹੇ ਨੇ, ਕਿਸੇ ਨੇ ਮੈਨੂੰ ਪਿੱਛੇ ਖਿੱਚਣ ਦੀ ਹਜੇ ਤੱਕ ਕੋਸ਼ਿਸ਼ ਨਹੀਂ ਕੀਤੀ ਹੈਗੀ। ਹਾਲਾਂਕਿ ਮੈਨੂੰ ਇਹ ਚੀਜ਼ ਨਾਲ ਬਹੁਤ ਵਧੀਆ ਫੀਲ ਹੁੰਦਾ, ਮੈਨੂੰ ਅੱਗੇ ਵਧਣ ਤੱਕ ਮਜਬੂਰ ਹੁੰਦੀ ਹਾਂ ਮੈਂ, ਮਤਲਬ ਕਿ ਮੈਂ ਪਿੱਛੇ ਸਟੈਪ ਕਰ ਵੀ ਪਿੱਛੇ ਨੂੰ ਸਟੈਪ ਨਹੀਂ ਮੇਰਾ ਘਟਦਾ ਹੈਗਾ। ਕਿਉਂ? ਕਿਉਂਕਿ ਪਿੱਛੇ ਮੇਰੀ ਫੈਮਿਲੀ ਖੜ੍ਹੀ ਹੈ ਸਾਰੀ, ਮੇਰੀ ਸਪੋਰਟਰ ਖੜ੍ਹੇ ਨੇ ਸਾਰੇ, ਮੇਰੀ ਫੈਮਿਲੀ ਸਾਰੇ, ਮੇਰੇ ਰਿਸ਼ਤੇਦਾਰ ਸਾਰੇ ਮੇਰੀ ਬੈਕ ਸਾਈਡ 'ਤੇ ਖੜ੍ਹੇ ਨੇ। ਮੈਨੂੰ ਤਾਂ ਕਰਕੇ ਮੈਂ ਪਿੱਛੇ ਨੂੰ ਮੁੜਨ ਦਾ, ਮੈਨੂੰ ਅੱਗੇ ਨੂੰ ਧੱਕਾ ਲਾ ਰਹੇ ਨੇ, ਪਿੱਛੇ ਨੂੰ ਨਹੀਂ ਖਿੱਚ ਰਹੇ ਹੈਗੇ।
ਮੈਨੂੰ ਇੰਨੀ ਖੁਸ਼ੀ ਹੋਈ ਨਾ ਉਹ ਦੀਦੀ ਦਾ। ਤੁਸੀਂ ਮੇਰਾ ਵਲੌਗ ਹੁਣ ਵੀ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you ਆ, ਦਿਲ ਤੋਂ ਰਿਸਪੈਕਟ ਆ। ਤੁਸੀਂ ਗਾਹਾਂ ਨੂੰ ਮੈਨੂੰ ਫੋਨ ਕਰਕੇ ਆਇਓ, ਮੈਂ ਤੁਹਾਡੀ ਖਾਤਰਦਾਰ ਪੂਰੀ ਕਰੂੰਗੀ, ਕਿਉਂਕਿ ਮੇਰੇ ਤੋਂ ਦੀਦੀ ਉਹਨਾਂ ਕੋਲ ਵੀ ਓਨਾ ਟਾਈਮ ਨਹੀਂ ਸੀਗਾ ਅਤੇ ਮੇਰੇ ਤੋਂ ਜਿੰਨਾ ਕੁ ਸੀਗਾ ਮੈਂ ਓਨਾ ਕੁ ਉਹਨਾਂ ਨੂੰ ਚਾਹ ਪਾਣੀ ਨਹੀਂ ਪੀ ਕੇ ਗਏ, ਕੋਲਡ ਡਰਿੰਕ ਵਗੈਰਾ ਪੀ ਕੇ ਗਏ ਸੀਗੇ। ਅਤੇ ਪਰ ਤੁਸੀਂ ਅੱਗੇ ਨੂੰ ਮੈਨੂੰ ਜ਼ਰੂਰ ਦੱਸ ਕੇ ਆਇਓ, ਠੀਕ ਆ। ਅਤੇ ਚਲੋ ਜੀ, ਹੁਣ ਮੈਂ ਭਾਂਡੇ ਮਾਂਜ ਲਵਾਂ, ਬਣੇ ਰਹੋ ਤੁਸੀਂ ਮੇਰੇ ਵੀਡੀਓ ਦੇ ਨਾਲ।
ਹਾਂਜੀ, ਇੱਥੇ ਮੈਂ ਭਾਂਡੇ ਭੁੰਡੇ ਮਾਂਜ ਕੇ ਹੋ ਗਈ ਸੀਗੀ ਫ੍ਰੀ ਅਤੇ ਸਹਿਜ ਦੇ ਪਾਪਾ ਆ ਗਏ ਸੀਗੇ, ਇਹ ਲੈ ਕੇ ਆਏ ਸੀਗੇ ਪੀਜ਼ਾ ਅਤੇ ਅਸੀਂ ਲੱਗੇ ਹੋਏ ਸੀਗੇ ਪੀਜ਼ਾ ਖਾਣ ਅਤੇ ਨਾਲੇ ਆਪਣੀਆਂ ਕਰ ਰਹੇ ਸੀਗੇ ਗੱਲਾਂ ਬਾਤਾਂ। ਮੈਂ ਕਿਹਾ ਚਲੋ ਨਾਲੇ ਆਪਾਂ ਪੀਜ਼ਾ ਇੰਜੋਏ ਕਰਦੇ ਹਾਂ, ਨਾਲੇ ਗੱਲਾਂ ਬਾਤਾਂ ਕਰਦੇ ਹਾਂ। ਅਤੇ ਤਬੀਅਤ ਥੋੜ੍ਹੀ ਜਿਹੀ ਪਤਾ ਨਹੀਂ ਤਾਂ ਸੌਣ ਕਰਕੇ ਹੋ ਜਾਂਦੀ, ਪਤਾ ਨਹੀਂ ਨਾ ਸੌਣ ਕਰਕੇ ਹੁੰਦੀ ਹੈ, ਥੋੜ੍ਹਾ ਜਿਹਾ ਡਾਊਨ ਜਿਹੀ ਰਹਿੰਦੀ ਆ, ਕਿਉਂਕਿ ਹਜੇ ਚੱਜ ਨਾਲ ਮਤਲਬ ਕਿ ਨਹੀਂ ਆ ਰਿਹਾ ਹਜੇ, ਠੀਕ ਨਹੀਂ ਹਲੇ ਮਤਲਬ ਕਿ ਹੈਗਾ ਇੰਨਾ। ਅਤੇ ਇੱਥੇ ਲੱਗੇ ਹੋਏ ਸੀਗੇ ਬੱਚੇ ਖਾਣ, ਬੱਚਿਆਂ ਨੇ ਇਹ ਲੈ ਕੇ ਆਏ ਸੀਗੇ, ਦੋ ਵੱਡੇ ਲੈ ਕੇ ਆਏ ਸੀਗੇ, ਇੱਕ ਛੋਟਾ ਪੀਜ਼ਾ ਲੈ ਕੇ ਆਏ ਸੀਗੇ ਨਾ। ਫਿਰ ਖਾ ਲਏ ਸੀ। ਆ ਤੁਸੀਂ ਵੀ ਖਾ ਲਓ ਜੀ, ਆ ਜਾਓ ਸਾਰੇ ਜਾਣੇ। ਅਤੇ ਤੁਸੀਂ ਵਲੋਗਸ ਨੂੰ ਫਿਰ ਘੱਟ ਪਿਆਰ ਦੇਣ ਲੱਗ ਗਏ, ਹੁਣ ਜ਼ਿਆਦਾ ਪਿਆਰ ਦਿਆ ਕਰੋ, ਕਿਉਂਕਿ ਦੋ ਵਲੋਗਸ ਨੂੰ ਤੁਸੀਂ ਥੋੜ੍ਹਾ ਜਿਹਾ ਪਿਆਰ ਦਿੱਤਾ ਪਰ ਬਟ ਇੰਨਾ ਨਹੀਂ ਦਿੱਤਾ ਹੈਗਾ, ਅਤੇ ਕੱਲ੍ਹ ਵਾਲੇ ਨੂੰ ਤਾਂ ਬਿਲਕੁਲ ਹੀ ਨਹੀਂ ਦਿੱਤਾ ਹੈਗਾ। ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਵਲੋਗ ਨੂੰ ਦੇਖਿਆ ਕਰੋ ਅਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਤਾ ਨਹੀਂ ਕੀ ਗੱਲ ਆ ਵੀ ਤੁਸੀਂ ਕਿਉਂ ਨਹੀਂ ਦਿੰਦੇ ਹੈਗੇ ਵਲੋਗਸ ਨੂੰ ਪਿਆਰ, ਪਤਾ ਨਹੀਂ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਸਮਝ ਤੋਂ ਬਾਹਰ ਆ। ਚਲੋ ਕੋਈ ਗੱਲ ਨਹੀਂ। ਅਤੇ ਇੱਥੇ ਜੀ ਬਸ ਹੁਣ ਮੈਂ ਟਾਈਮ ਵੀ ਆਪਣਾ ਫਿਕਸ ਕਰੂੰਗੀ ਹੁਣ ਵਲੋਗ ਦਾ, ਮਤਲਬ ਕਿ ਹੁਣ ਬਸ ਮੇਰੀ ਸੈਟਿੰਗ ਜਿਹੀ ਹੋ ਜਾਵੇ ਚੰਗੀ ਤਰ੍ਹਾਂ, ਕਿਉਂਕਿ ਹਜੇ ਮੈਂ ਕੱਪੜੇ ਲੀੜੇ ਸਾਰੇ ਰੱਖਣੇ ਸਰਦੀਆਂ ਵਾਲੇ, ਕਿਉਂਕਿ ਮੈਂ ਨਹੀਂ ਸੀਗੇ ਰੱਖੇ। ਮੇਰਾ ਹਲੇ ਮੈਨੂੰ ਪਤਾ ਸੀਗਾ ਵੀ ਇੱਕ ਵਾਰ ਬਾਰਿਸ਼ਾਂ ਹੋਰ ਆਉਣਗੀਆਂ, ਫਿਰ ਦੁਬਾਰਾ ਠੰਡ ਹੋਊਗੀ, ਵੀ ਉਹੀ ਫਿਰ ਦੁਬਾਰਾ ਕੱਢਣੇ ਪੈਂਦੇ ਨੇ, ਤਾਂ ਕਰਕੇ ਮੈਨੂੰ ਹੁਣ ਇਹ ਆ ਵੀ ਚਲੋ ਹੁਣ ਜਿਵੇਂ ਹੁਣ ਆਪਣਾ ਮੀਂਹ ਮੂੰਹ ਪੈ ਲਏ, ਹੁਣ ਮੌਸਮ ਆਪਣੇ ਆਪ ਸਹੀ ਹੋ ਜਾਣਾ। ਹੁਣ ਇਸ ਤੋਂ ਬਾਅਦ ਮਤਲਬ ਕਿ ਆਪਾਂ ਨੂੰ ਉਹ ਕਰਨਾ, ਰੱਖਣੇ ਸ਼ੁਰੂ ਕਰ ਦੇਣੇ ਆ, ਕੰਮਕਾਰ ਹੁਣ ਆਪਾਂ ਸ਼ੁਰੂ ਕਰ ਦੇਣੇ ਆ, ਕਿਉਂਕਿ ਹੁਣ ਮੀਂਹ ਪੈ ਲਏ, ਹੁਣ ਧੁੱਪ ਨਿਕਲੂਗੀ ਕੈੜੀ ਕੈੜੀ, ਹੁਣ ਹੋਊਗੀ ਗਰਮੀ। ਇੱਥੇ ਲੱਗੇ ਹੋਏ ਸੀਗੇ ਅਸੀਂ ਪੀਜ਼ਾ ਖਾਣ ਅਤੇ ਸਹਿਜ ਹੋਣੀ ਇਹਨਾਂ ਨੇ ਇਹ ਵੀ ਹੈ ਨਾ, ਇਹਨਾਂ ਨੇ ਥੋੜ੍ਹਾ ਜਿਹਾ ਪਹਿਲਾਂ ਖਾਧਾ ਸੀਗਾ। ਇੱਥੇ ਮੈਂ ਵੀ ਜੋ ਤੋਂ ਆਪਣੇ ਮੰਗਾ ਲਿਆ ਸੀਗਾ ਕੋਕ, ਕਿਉਂਕਿ ਕੋਕ ਪਿਆ ਸੀਗਾ ਫਰਿੱਜ 'ਚ। ਅਭੀ ਪਿੱਛੇ ਹੋਇਆ ਉਨਾ ਹੀ ਉਹਨੇ ਬੋਲੀ ਜਾਣਾ, ਕਿਉਂਕਿ ਕੋਕ ਫਰਿੱਜ 'ਚ ਪਿਆ ਸੀਗਾ। ਮੈਂ ਕਿਹਾ ਵੀ ਇਹ ਤਾਂ ਤੁਸੀਂ ਨਹੀਂ ਪੀਣਾ ਹੈਗਾ। ਬੱਚੇ ਕਹਿੰਦੇ, ਸਹਿਜ ਮੰਗਦੀ ਸੀ, ਮੰਮਾ ਦੇ ਦਿਓ, ਮੰਮਾ ਦੇ ਦਿਓ। ਮੈਂ ਕਿਹਾ ਨਹੀਂ, ਤੁਸੀਂ ਆਪਣਾ ਮਾਜ਼ਾ ਪੀ ਲਓ। ਮੈਂ ਕਿਹਾ ਉਹ ਬਾਹਰ ਪਿਆ ਸੀ ਨਾ, ਉਹ 'ਚ ਠੰਡਾ ਨਹੀਂ ਸੀਗਾ। ਉਹ ਕਹਿੰਦੇ ਨਹੀਂ ਮੰਮਾ, ਮਾਜ਼ਾ ਨਹੀਂ ਪੀਣਾ, ਮੈਂ ਤਾਂ ਕੋਕ ਹੀ ਪੀਣਾ। ਮੈਂ ਕਿਹਾ ਨਹੀਂ ਵੀ ਇਹ ਤਾਂ ਫਰਿੱਜ ਵਾਲਾ, ਬਿਮਾਰ ਹੋ ਜੂਗੇ, ਕਿਉਂਕਿ ਤੁਹਾਡੇ ਐਗਜ਼ਾਮ ਵੀ ਹੁਣ ਸ਼ੁਰੂ ਹੋਣ ਵਾਲੇ ਨੇ, ਤਾਂ ਕਰਕੇ। ਬਸ ਜੀ, ਇੱਥੇ ਅਸੀਂ ਆਪਣੀਆਂ ਲੱਗੇ ਹੋਏ ਸੀਗੇ ਨਾਲੇ ਗੱਲਾਂ ਬਾਤਾਂ ਕਰਨ। ਇੱਥੇ ਮੈਂ ਸਹਿਜ ਦੇ ਪਾਪਾ ਨੂੰ ਕਹਿ ਰਹੀ ਸੀ, ਮੈਂ ਕਿਹਾ ਹੁਣ ਵੀ ਸਰਦੀਆਂ ਦੇ ਕੱਪੜੇ ਰੱਖਣੇ ਨੇ। ਮੈਂ ਨਾ ਔਨਲਾਈਨ ਇੱਕ ਬਹੁਤ ਸੋਹਣੇ ਬੈਗ ਜਿਹੇ ਦੇਖੇ ਸੀਗੇ, ਮੈਂ ਕਿਹਾ ਵੀ ਉਹ ਵਾਲੇ ਬੈਗ ਦੇਖਦੀ ਹਾਂ ਵੀ ਮੈਂ ਮੰਗਵਾਉਣੇ ਨੇ, ਵੀ ਉਹਨਾਂ ਦੇ ਵਿੱਚ ਫਿਰ ਸਾਰਿਆਂ ਦੇ ਕੱਪੜੇ ਆਪਣੇ ਆਪਣੇ ਵਧੀਆ ਤਰੀਕੇ ਨਾਲ ਸੈੱਟ ਆ ਜਾਣਗੇ, ਹੈ ਨਾ, ਕਿਉਂਕਿ ਹੁਣ ਤੁਹਾਨੂੰ ਪਤਾ ਕੱਪੜੇ ਇੰਨੇ ਜ਼ਿਆਦਾ ਹੁੰਦੇ ਨੇ, ਸਾਂਭਣੇ ਬਹੁਤ ਔਖੇ ਹੋਏ ਪਏ ਨੇ।
ਅਤੇ ਉਹ ਕਹਿੰਦੇ ਸੀਗੇ ਵੀ ਚੱਲ ਦੇਖ ਲਈ। ਫਿਰ ਇਹ ਪਤਾ ਨਹੀਂ ਕੀ ਕਹਿ ਰਹੇ ਸੀਗੇ, ਕਹਿੰਦੇ ਕਿਸੇ ਨੇ ਨਿਊ ਫਰਨੀਚਰ ਵੇਚਿਆ ਵੀ ਅਲਮਾਰੀ। ਮੈਂ ਕਿਹਾ ਨਹੀਂ, ਆਪਣੇ ਘਰ 'ਚ ਪਹਿਲਾਂ ਹੀ ਸਮਾਨ ਬਹੁਤ ਆ, ਅਲਮੀਰਾ ਵਗੈਰਾ ਤਾਂ ਕੀ ਕਰਨੀ ਆ, ਵੀ ਦੋ ਹੈਗੀਆਂ ਨੇ, ਹੈ ਨਾ। ਮੈਂ ਕਿਹਾ ਨਹੀਂ, ਹਜੇ ਨਹੀਂ ਚਾਹੀਦੀ ਅਲਮੀਰਾ ਵਗੈਰਾ, ਵੀ ਆਪਾਂ ਉਹੀ ਦੇਖਦੇ ਹਾਂ, ਬੈਗਸ ਵਗੈਰਾ ਜੇ ਮੰਗਵਾਉਂਦੇ ਹਾਂ ਵੀ ਉਹ ਫਿਰ ਸੈੱਟ ਕਰਕੇ ਰੱਖ ਦਿਆ ਕਰਾਂਗੇ, ਹੈ ਨਾ। ਅਤੇ ਇੱਥੇ ਫਿਰ ਬਸ ਇੱਦਾਂ ਹੀ ਗੱਲਾਂ ਬਾਤਾਂ ਕਰਦੇ ਕਰਦੇ ਆਪਣਾ ਪੀਜ਼ਾ ਇੰਜੋਏ ਕਰ ਰਹੇ ਸੀਗੇ। ਅਤੇ ਬਾਕੀ ਜੀ ਜਿਹੜੇ ਚੈਨਲ 'ਤੇ ਨਿਊ ਆਉਂਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਤੁਸੀਂ ਫੁੱਲ ਵਾਚ ਕਰੋਗੇ ਤਾਂ ਹੀ ਮੇਰਾ ਟਾਈਮ ਪੂਰਾ ਹੋਊਗਾ। ਤੁਸੀਂ ਫੁੱਲ ਵਾਚ ਨਹੀਂ ਕਰਦੇ ਹੈਗੇ, ਪਲੀਜ਼ ਫੁੱਲ ਵਾਚ ਕਰ ਲਿਆ ਕਰੋ। ਅਤੇ ਇੱਥੇ ਸਹਿਜ ਪਤਾ ਨਹੀਂ ਕੀ ਗੱਲ ਕਰ ਰਹੀ ਸੀ, ਆਪਣੀਆਂ ਕੋਈ ਗੱਲਾਂ ਦੱਸ ਰਹੀ ਸੀਗੀ ਅਤੇ ਬਸ ਲੱਗੀ ਹੋਈ ਸੀਗੀ। ਹਾਂ, ਮੈਂ ਉਹਦਾ ਇਹ ਕਹਿ ਰਹੀ ਸੀਗੀ, ਮੰਮਾ ਕਹਿੰਦੀ ਉਹ ਵਾਲੇ ਕਿੰਨੇ ਵਧੀਆ ਸੀਗੇ। ਉਹ ਤਾਂ ਮਾਮਾ ਜੀ ਉਹਨਾਂ ਦੇ ਨਾ ਮਤਲਬ ਕਿ ਲੋਕ ਲਗਾ ਕੇ ਨਾ ਸਪਰਿੰਗ ਵਾਲੀਆਂ ਕੱਪੜੇ ਪਾਉਣ ਵਾਲੀਆਂ ਤਾਰਾਂ ਸੀਗੀਆਂ। ਮੈਂ ਇਹਦੇ ਪਾਪਾ ਨੂੰ ਕਿਹਾ ਵੀ ਉਹ ਖਿੱਚ ਕੇ ਨਾ ਜਿੱਥੇ ਤੱਕ ਆਪਾਂ ਮਰਜ਼ੀ ਲਿਜਾ ਸਕਦੇ ਸੀਗੇ, ਵੀ ਜਦੋਂ ਦਿਲ ਕਰਦਾ ਆਪਾਂ ਲਾਹ ਲਓ, ਨਹੀਂ ਉਤਾਰ ਕੇ ਰੱਖ ਦਿਓ, ਹੈ ਨਾ, ਜੇ ਜ਼ਿਆਦਾ ਕੱਪੜੇ ਹੋਣ। ਮੈਂ ਉਹ ਗੱਲ ਕਰ ਰਹੀ ਸੀਗੀ ਸਹਿਜ ਦੇ ਪਾਪਾ ਤੋਂ ਵੀ ਆਪਾਂ ਉਹ ਵੀ ਲਿਆਉਣੀਆਂ ਨੇ। ਅਤੇ ਇੱਥੇ ਜੀ ਆਪਾਂ ਵਲੋਗ ਦਾ ਕਰਦੇ ਐਂਡ, ਮਿਲਾਂਗੇ ਤੁਹਾਨੂੰ ਨਿਊ ਵਲੋਗ ਨਾਲ। ਓਕੇ ਜੀ, bye bye, good night, take care, bye.